ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ honey Sethi ਦੀ ਵਾਈਫ ਏਕਮ ਸੇਠੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਉਹ ਐਲੀਗੇਸ਼ਨ ਲਾਉਂਦੇ ਨੇ ਆਪਣੇ ਪਤੀ ਔਰ ਉਹਨਾਂ ਦੇ ਬ੍ਰਦਰ ਦੇ ਉੱਤੇ। ਫਿਰ honey Sethi ਦੀ ਇੱਕ ਵੀਡੀਓ ਆਉਂਦੀ ਹੈ ਜਿਹਦੇ ਵਿੱਚ ਉਹ ਇਸ ਦਾ ਸਪਸ਼ਟੀਕਰਨ ਦਿੰਦੇ ਨੇ ਤੇ honey Sethi ਇਲਜ਼ਾਮ ਲਗਾਉਂਦੇ ਹਨ, ਕੀ ਨਾਮ ਸੀ ਉਹਨਾਂ ਦਾ ਜੀ?
Prinkle.
Priyankal Ludhiana ਦੇ ਉੱਤੇ ਜੀ।
ਜੀ।
ਤੇ prinkle Ludhiana ਜੀ ਉਹ ਗੱਲ ਕਰਦੇ ਨੇ ਕਿ ਸਾਰਾ ਕੁਝ ਇਹ honey Sethi ਨੇ ਕੀਤਾ ਹੋਇਆ ਹੈ।
ਹੂੰ।
ਤੇ ਹੁਣ ਇੱਕ ਹੋਰ ਵੀਡੀਓ ਸਾਡੇ ਸਾਹਮਣੇ ਆਈ, ਉਹ ਕੀ ਨਾਮ ਉਹਨਾਂ ਦਾ ਜੀ ਜਿਹੜੇ ਉਹ ਹੈਗੇ ਨੇ, ਕੀ ਹੈ ਉਹ?
ਉਹ ਹੈਗੇ ਨੇ ਜੀ ਮੁਕਤਸਰੀ ਕੁੜਤਾ ਪਜਾਮਾ ਦੋਰਾਹਾ।
ਮੁਕਤਸਰੀ ਕੁਰਤਾ ਪਜਾਮਾ ਦੁਰਾਹਾ ਵਾਲੇ, ਇਹਨਾਂ ਦੀ ਵੀਡੀਓ ਇੱਕ ਸਾਹਮਣੇ ਆਈ ਹੈ ਤੇ ਇਹਨਾਂ ਨੇ ਤਾਂ ਸਪਸ਼ਟ ਤੌਰ ਤੇ ਕਹਿਤਾ ਕਿ ਏਕਮ ਸੇਠੀ ਜਾਂ ਤਾਂ ਮਾਫੀ ਮੰਗੇ, ਕਿਉਂਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਜਿੰਨੀ ਕੁ ਗੱਲ ਸਮਝ ਆਈ, ਇਹ ਇਹਨਾਂ ਦਾ ਆਪਸੀ ਕੋਈ ਫੈਮਿਲੀ ਡਿਸਟ੍ਰੀਬਿਊਟ ਹੈ,
ਜੀ। ਹਾਂਜੀ। ਉਹਨਾਂ ਨੇ ਐਡੀ ਵੱਡੀ ਗੱਲ ਕਹਿਤੀ ਵੀ ਤੁਹਾਨੂੰ honey Sethi ਵੀ ਬਰਦਾਸ਼ਤ ਕਰ ਲੇਗਾ, ਹੈਰੀ ਸੇਠੀ ਵੀ ਬਰਦਾਸ਼ਤ ਕਰ ਲੇਗਾ, ਤੁਹਾਡੀ ਸੱਸ ਤੱਕ ਬਰਦਾਸ਼ਤ ਕਰ ਲੇਗੀ, ਬਟ ਮੈਂ ਤੁਹਾਨੂੰ ਬਰਦਾਸ਼ਤ ਨਹੀਂ ਕਰੂੰਗਾ।
ਕਿਉਂਕਿ ਫੈਮਿਲੀ ਮੈਂਬਰ ਹੈ। ਹਾਂ, ਤੇ ਉਹਨਾਂ ਨੇ ਕਿਹਾ ਹੈ, ਤਿੰਨ ਦਿਨ ਦਾ ਅਲਟੀਮੇਟਮ ਦਿੱਤਾ ਹੈ, ਕਹਿੰਦੇ ਤਿੰਨ ਦਿਨ ਦੇ ਅੰਦਰ ਅੰਦਰ ਜਾਂ ਤਾਂ ਮਾਫੀ ਮੰਗਣ ਜਾਂ ਫਿਰ ਇਹ ਗੱਲ ਜਿਹੜਾ ਹੈ ਗੁਰਦੁਆਰਾ ਸਾਹਿਬ ਜਾ ਕੇ ਸਹੁੰ ਚੁੱਕਣ ਕਿ ਜੋ ਵੀ ਗੱਲਾਂ ਮੈਂ ਕੀਤੀਆਂ ਨੇ ਉਹ ਸੱਚੀ ਹੈ।
ਹਾਂਜੀ। ਬਿਲਕੁਲ।
ਹੁਣ ਮੈਂ ਇੱਥੇ ਇਹ ਸੋਚ ਰਿਹਾ ਕਿ ਅਗਰ ਏਕਮ ਸੇਠੀ ਗੁਰਦੁਆਰਾ ਸਾਹਿਬ ਜਾ ਕੇ ਇਹ ਗੱਲ ਕਰਦੀ ਹੈ ਕਿ ਇਹ ਜੋ ਗੱਲਾਂ ਕੀਤੀਆਂ ਨੇ ਮੈਂ ਸੱਚੀਆਂ ਨੇ, ਤਾਂ ਕੀ ਹੈਰੀ ਸੇਠੀ ਨੂੰ ਗ੍ਰਿਫਤਾਰ ਕੀਤਾ ਜਾਏਗਾ?
ਜੀ। ਹੂੰ।
ਸੋਚਣ ਵਾਲੀ ਗੱਲ ਹੈ।
ਉਹ ਤਾਂ ਸੋਚਣ ਵਾਲੀ ਗੱਲ ਆ, ਕਿਉਂਕਿ ਇਸ ਪੁਆਇੰਟ ਆਫ View ਤੇ ਹੁਣ ਤੱਕ honey Sethi ਦਾ ਵੀ ਕੋਈ ਵੀ ਰਿਐਕਸ਼ਨ ਨਹੀਂ ਆਇਆ।
ਕੋਈ ਮਤਲਬ ਮੈਂ ਤਾਂ ਹੈਰਾਨ ਹਾਂ, ਉਹ ਤਾਂ ਦੰਦੀਆਂ ਕੱਢ ਰਹੇ ਨੇ ਸੋਸ਼ਲ ਮੀਡੀਆ ਤੇ, ਉਹ ਇੱਕ ਲਾਈਵ ਕਰ ਰਹੇ ਨੇ ਮਤਲਬ ਬੇਸ਼ਰਮਾਂ ਦੀ ਤਰ੍ਹਾਂ। honey Sethi ਵੀਰੇ, ਮਾਫੀ ਚਾਹਾਂਗਾ, ਤੁਹਾਨੂੰ ਤਕਲੀਫ ਹੋਣੀ ਹੈ, ਤੁਸੀਂ ਬੇਸ਼ਰਮਾਂ ਦੀ ਤਰ੍ਹਾਂ ਦੰਦੀਆਂ ਕੱਢ ਰਹੇ ਹੋ ਯਾਰ। ਤੁਹਾਡੀ ਵਾਈਫ ਤੁਹਾਡੇ ਬ੍ਰਦਰ ਦੇ ਉੱਤੇ, ਤੁਹਾਡੇ ਉੱਤੇ ਇਲਜ਼ਾਮ ਲਗਾ ਰਹੀ ਹੈ ਤੇ ਤੁਸੀਂ ਦੰਦੀਆਂ ਕੱਢ ਰਹੇ ਹੋ, ਸੋਸ਼ਲ ਮੀਡੀਆ ਹੱਸ ਹੱਸ ਕੇ ਵੀਡੀਓ ਪਾ ਰਹੇ ਹੋ, ਕੀ ਹੈ ਇਹ?
ਇੱਕ ਇੱਕ ਪਾਸੋਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਵੱਡੇ ਹੀ ਸਮਾਜ ਸੇਵੀ, ਬਟ ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਜਦੋਂ ਕਿਸੇ ਤੇ ਵੀ ਕੋਈ ਐਲੀਗੇਸ਼ਨ ਲੱਗਦਾ, ਚਾਹੇ ਉਹ ਕਿਸੇ ਨੇ ਕੀਤਾ ਜਾਂ ਨਹੀਂ ਕੀਤਾ ਹੈਗਾ, ਸੱਚਾ ਜਾਂ ਝੂਠਾ, ਉਸਦਾ ਫਸਟ ਸਟੈਪ ਹੁੰਦਾ ਆਫੀਸ਼ੀਅਲੀ ਐਕਸ਼ਨ।
ਸਮਾਜ ਸੇਵੀ ਬਣੇ ਫਿਰਦੇ ਹੋ, ਬਿਲਕੁਲ। ਸੱਚਾ ਜਾਂ ਝੂਠਾ, ਬਿਲਕੁਲ ਬਿਲਕੁਲ।
ਤੁਹਾਨੂੰ ਇੰਨੀ ਵੀ ਨੌਲੇਜ ਹੈ ਨਹੀਂ ਕਿ ਸਮਾਜ ਸੇਵੀ ਹੋਣ ਦੇ ਬਾਵਜੂਦ ਵੀ।
ਤੁਸੀਂ ਸਮਾਜ ਸੇਵੀ ਹੋ ਵੀਰੇ, ਤੁਹਾਡੇ ਉੱਤੇ ਐਲੀ- ਇਲਜ਼ਾਮ ਲੱਗ ਰਹੇ ਨੇ, ਐਲੀਗੇਸ਼ਨ ਲੱਗ ਰਹੇ ਨੇ, ਤੁਸੀਂ ਆਪਣੇ ਇਲਜ਼ਾਮਾਂ ਇਹ ਚੀਜ਼ ਸਾਬਿਤ ਕਰੋ ਕਿ ਜਿਹੜੇ ਇਲਜ਼ਾਮ ਨੇ ਸਾਰੇ ਝੂਠੇ ਨੇ। ਤੇ ਤੁਸੀਂ ਕਿਹੜਾ ਉਹ prinkle Ludhiana ਉਹਦੇ ਪਿੱਛੇ ਪਏ ਹੋਏ ਹੋ, ਉਹਦੇ ਉੱਤੇ ਕੀ ਉਹ ਬੀਜੇਪੀ ਸ਼ਾਮਿਲ ਹੋ ਗਿਆ, ਫਲਾਣੇ ਦੇ ਸ਼ਾਮਿਲ ਹੋ ਗਿਆ, ਫਲਾਣੇ, ਤੁਸੀਂ ਉੱਥੋਂ ਕੀ ਲੈਣਾ ਭਾਈ?
ਕੌਣ ਹੈ prinkle, ਕੌਣ ਹੈ?
ਉਹ ਤੁਸੀਂ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਤੁਸੀਂ ਉਹਨਾਂ ਨੂੰ ਸਾਬਿਤ ਕਰੋ ਨਾ ਸਹੀ ਜਾਂ ਗਲਤ। ਅਗਰ ਤੁਹਾਡੀ ਵਾਈਫ ਨੇ ਤੁਹਾਡੇ ਤੇ ਝੂਠੇ ਇਲਜ਼ਾਮ ਲਗਾਏ ਨੇ, ਤੁਹਾਡੇ ਬ੍ਰਦਰ ਦੇ ਉੱਤੇ ਝੂਠੇ ਇਲਜ਼ਾਮ ਲਗਾਏ ਨੇ, ਤਾਂ ਤੁਹਾਡਾ ਸਭ ਤੋਂ ਪਹਿਲਾਂ ਫਰਜ਼ ਇਹ ਬਣਦਾ ਹੈ ਕਿ ਇਹ ਸਟੇਟਮੈਂਟ ਦਿਓ ਕਿ ਇਹ ਸਾਰੀ ਗੱਲਬਾਤ ਝੂਠੀ ਹੈ, ਇਹ ਜਿੰਨੇ ਵੀ ਐਲੀਗੇਸ਼ਨ ਮੇਰੇ ਤੇ ਲਾਏ ਗਏ ਨੇ ਬਿਲਕੁਲ ਝੂਠੇ ਨੇ ਤੇ ਮੈਂ ਇਹਨਾਂ ਨੂੰ ਸਾਬਿਤ ਕਰ ਦਾਂਗਾ, ਮੈਨੂੰ ਥੋੜਾ ਸਮਾਂ ਦਿੱਤਾ ਜਾਵੇ।
ਫਸਟ ਸਟੈਪ ਤੁਹਾਡਾ ਇਹੀ ਬਣਦਾ ਸੀ, ਹੁਣ ਤੱਕ ਤੁਹਾਨੂੰ ਇਹ ਕਰ ਦੇਣਾ ਚਾਹੀਦਾ ਸੀ, ਬਟ
ਜੀ, ਤੁਸੀਂ ਕਿਹਾ ਕਿ ਇਹ ਵੀਡੀਓ ਮੈਂ ਵਾਇਰਲ ਨਹੀਂ ਕੀਤੀ ਜਾਂ ਮੇਰੇ ਪਰਿਵਾਰ ਵੱਲੋਂ ਵਾਇਰਲ ਨਹੀਂ ਹੋਈ, ਇਹ ਵੀਡੀਓ prinkle Ludhiana ਵੱਲੋਂ ਵਾਇਰਲ ਹੋਈ ਹੈ, ਤੁਹਾਡਾ ਕਹਿਣਾ ਹੈ।
ਹੂੰ ਜੀ।
ਤੁਸੀਂ prinkle Ludhiana ਦੇ ਉੱਤੇ ਅਫੀਸ਼ੀਅਲ ਕੋਈ ਕੰਪਲੇਂਟ ਕੀਤੀ ਹੈ ਹੁਣ ਤੱਕ? ਕਿਉਂਕਿ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਜਾਂ ਤੁਹਾਡੇ ਪੇਜ ਦੇ ਮਾਧਿਅਮ ਰਾਹੀਂ ਅਸੀਂ ਦੇਖ ਰਹੇ ਹਾਂ ਕਿ ਅਜੇ ਤੱਕ ਤੁਸੀਂ ਕੋਈ ਦਿਖਾਇਆ ਤਾਂ ਹੈ ਨਹੀਂ ਇਹੋ ਜਿਹਾ ਕਿ ਤੁਸੀਂ ਕੋਈ ਕੰਪਲੇਂਟ ਕੀਤੀ ਹੋਏ, ਕਿਉਂਕਿ ਅਗਰ ਤੁਸੀਂ ਕੋਈ ਕੰਪਲੇਂਟ ਕਰੋਗੇ ਤਾਂ ਪੁਲਿਸ ਦੀ ਸਟੇਟਮੈਂਟ ਵੀ ਆਏਗੀ, ਬਟ ਪੁਲਿਸ ਦੀ ਅਜੇ ਤੱਕ ਕੋਈ ਸਟੇਟਮੈਂਟ ਨਹੀਂ ਆਈ।
ਬਿਲਕੁਲ ਵੀ ਨਹੀਂ। ਹਾਂਜੀ। ਪੁਲਿਸ ਦੀ ਸਟੇਟਮੈਂਟ ਨਹੀਂ ਆਈ, ਤੁਹਾਡਾ ਕੋਈ ਐਕਸ਼ਨ ਨਹੀਂ ਹੋਇਆ। ਇੱਥੇ ਤੱਕ ਕਿ ਹੁਣ ਤੱਕ ਜਿਹੜੀਆਂ ਤੁਹਾਡੀਆਂ ਵੀਡੀਓਜ਼ ਆ ਰਹੀਆਂ ਨੇਗੀਆਂ, ਉਹਨਾਂ ਵਿੱਚ ਇੱਕ ਪਰਸੈਂਟ ਵੀ ਇਹ ਨਹੀਂ ਦੱਸਿਆ ਗਿਆ ਹੈਗਾ ਕਿ ਮੇਰਾ ਭਾਈ ਨਿਰਦੋਸ਼ ਆ ਜਾਂ ਮੈਂ ਨਿਰਦੋਸ਼ ਆ, ਮੇਰੀ ਵਾਈਫ ਤੋਂ ਇਹ ਗਲਤੀ ਨਾਲ ਹੋਇਆ ਜਾਂ ਬਾਈ ਮਿਸਟੇਕ ਉਹ ਤੋਂ ਕਰਵਾਇਆ ਗਿਆ।
ਜਾਣ ਕੇ ਕਰਾਇਆ ਗਿਆ।
ਕਿਤੇ ਵੀ ਤੁਸੀਂ ਇਹ ਨਹੀਂ ਕਿਹਾ। ਵਾਈ?
ਇਹ ਵੀਰੇ ਅਜੇ ਸ਼ੱਕ ਦੇ ਘੇਰੇ 'ਚ honey Sethi ਜੀ ਤੁਸੀਂ ਆ ਰਹੇ ਹੋ, ਠੀਕ ਹੈ ਨਾ ਜੀ?
ਸਿਰਫ ਤੁਸੀਂ।
ਤੁਸੀਂ ਸਰ ਤੇ ਦੁਮਾਲਾ ਬੰਨਿਆ ਹੈ, ਤੁਸੀਂ ਸਿੱਖ ਹੋ, ਔਰ ਮੈਂ ਤੁਹਾਡੀ ਕੁਝ ਵੀਡੀਓ ਦੇਖੀਆਂ, ਮੈਨੂੰ ਹੈਰਾਨੀ ਹੋਈ ਦੇਖ ਕੇ ਯਾਰ ਤੁਹਾਡੇ ਮੂੰਹ ਤੋਂ ਇਹੋ ਜਿਹੀ ਗੰਦੀ ਸ਼ਬਦਾਵਲੀ ਨਿਕਲ ਰਹੀ ਹੈ।
ਹੂੰ।
ਤੁਸੀਂ ਸਮਾਜ ਸੇਵੀ ਹੋ ਕੇ, ਸਿੱਖ ਹੋ ਕੇ, ਸਰ ਤੇ ਦੁਮਾਲਾ ਤੁਸੀਂ ਸਜਾਇਆ ਹੋਇਆ ਹੈ ਔਰ ਇੰਨੀਆਂ ਗੰਦੀਆਂ ਸ਼ਬਦਾਵਲੀਆਂ ਵਰਤ ਰਹੇ ਹੋ। ਕੋਈ ਮੁੰਡਾ ਹੈ ਇਟਲੀ ਤੋਂ, ਉਹ ਰੋਸਟ ਦੀ ਵੀਡੀਓ ਬਣਾਉਂਦਾ ਹੈ, ਉਹਨਾਂ ਨੇ honey Sethi ਦਾ ਰੋਸਟ ਕੀਤਾ ਔਰ ਉਹਦੀ ਸ਼ਬਦਾਵਲੀ ਬਹੁਤ ਗਲਤ ਹੁੰਦੀ ਹੈ, ਅਸੈਪਟੇਬਲ ਹੀ ਨਹੀਂ ਹੈ।
ਹਾਂਜੀ। ਹਾਂਜੀ। ਅੱਛਾ। ਹੂੰ।
ਮੈਂ ਉਹਦੀ ਸ਼ਬਦਾਵਲੀ ਨੂੰ ਬਿਲਕੁਲ ਸਹੀ ਨਹੀਂ ਮੰਨਦਾ।
ਹੂੰ।
ਹੋ ਸਕਦਾ ਹੈ ਉਹ ਜੋ ਕਹਿਣਾ ਚਾਹੁੰਦਾ ਹੋਵੇ ਉਹ ਸਹੀ ਹੋਵੇ, ਪਰ ਉਹਦਾ ਜਿਹੜਾ ਤਰੀਕਾ ਹੈ ਉਹ ਗਲਤ ਹੈ ਸੌ ਪਰਸੈਂਟ, ਕਿਉਂਕਿ ਮੈਂ ਅਸ਼ਬਕ ਬੋਲੀ ਨੂੰ, ਗਾਲੀ ਗਲੋਚ ਨੂੰ ਕਦੀ ਵੀ ਅਸੈਪਟ ਨਹੀਂ ਕਰਾਂਗਾ, ਕਦੀ ਵੀ ਸਹੀ ਨਹੀਂ ਮੰਨਾਂਗਾ।
ਹੂੰ।
ਫਿਰ ਅਗਰ ਉਹਨੇ ਇਹਨਾਂ ਦੇ ਉੱਤੇ, honey Sethi ਦੇ ਉੱਤੇ ਰੋਸਟ ਕੀਤਾ, ਇਹਨਾਂ ਦੀ ਵੀਡੀਓ ਬਣਾਈ, ਉਹਦੇ ਤਾਂ ਆਪਣਾ ਜੋ ਹੁਣ ਉਹਦਾ ਤਰੀਕਾ ਹੈ ਗਾਲੀ ਕੱਢਣ ਦਾ ਉਸ ਹਿਸਾਬ ਨਾਲ ਬਣਾਉਣੀ ਹੈ।
ਹਾਂਜੀ।
ਤਾਂ honey Sethi ਨੂੰ ਚਾਹੀਦਾ ਸੀ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਦੇ।
ਬਿਲਕੁਲ।
ਹੁਣ ਮੈਨੂੰ ਨਹੀਂ ਪਤਾ ਕਾਨੂੰਨੀ ਕਾਰਵਾਈ ਕੀਤੀ ਹੈ ਨਹੀਂ ਕੀਤੀ, ਪਰ ਇੱਕ ਵੀਡੀਓ ਜ਼ਰੂਰ ਆਈ ਹੈ honey Sethi ਵੀਰ ਦੀ, ਜਿਹਦੇ ਵਿੱਚ ਉਹ ਇੰਨੀਆਂ ਗੰਦੀਆਂ ਗਾਲਾਂ ਕੱਢ ਰਹੇ ਨੇ ਹੱਦ ਤੋਂ ਜ਼ਿਆਦਾ।
ਬਿਲਕੁਲ ਕਰਦੇ। ਹਾਂਜੀ।
ਉਹ ਹਨੀ ਵੀਰੇ ਉਹ ਤਾਂ ਹੈ ਹੀ ਉਹੋ ਜਿਹਾ, ਤੇ ਤੁਸੀਂ ਵੀ ਉਹੋ ਜਿਹੇ ਬਣੀ ਫਿਰਦੇ ਹੋ, ਫਿਰ ਤੁਹਾਡੇ 'ਚ ਉਸ 'ਚ ਫਰਕ ਹੀ ਰਹਿ ਗਿਆ।
ਤੁਸੀਂ ਉਹ ਤਾਂ ਉਹਨਾਂ ਦੇ ਦਮਾਲਾ ਬੰਨਿਆ ਹੋਇਆ ਸੀਗਾ।
ਨਹੀਂ ਨਹੀਂ ਨਹੀਂ, ਉਹ ਤਾਂ ਮੋਨਾ ਮੁੰਡਾ ਹੈ ਜੀ, ਚਲੋ ਬੱਚਾ ਹੈ ਉਹ, ਉਹਨੂੰ ਨਹੀਂ ਪਤਾ, ਉਹਨੂੰ ਸਮਝਾਵਾਂਗੇ, ਅਕਲ ਆ ਜਾਏਗੀ ਵੀਰੇ ਰੋਸਟ ਕਰ। ਰੋਸਟ ਕਰਨਾ ਮਾੜੀ ਗੱਲ ਨਹੀਂ ਹੈ, ਪਰ ਰੋਸਟ ਕਰ ਸੱਭਿਅਕ ਤਰੀਕੇ ਦੇ ਨਾਲ, ਆਪਣੀ ਜਿਹੜੀ ਸ਼ਬਦਾਵਲੀ ਆ ਉਹਨੂੰ ਸੁਧਾਰ ਕੇ।
ਹੂੰ।
ਮੇਰੀ ਕਦੀ ਉਸ ਵੀਰ ਨਾਲ ਗੱਲਬਾਤ ਨਹੀਂ ਹੋਈ, ਮੈਂ ਉਹਦੇ ਰੋਸਟ ਤੇ ਇੱਕ ਦੋ ਵੀਡੀਓ ਦੇਖੀਆਂ, ਉਹ ਕਰਦਾ ਤਾਂ ਆਪਣੇ ਹਿਸਾਬ ਨਾਲ ਜੋ ਗਲਤ ਚੱਲ ਰਿਹਾ ਉਹਦੇ ਬਾਰੇ ਬੋਲਦਾ, ਪਰ ਉਹਦੇ ਬੋਲਣ ਦਾ ਜਿਹੜਾ ਤਰੀਕਾ ਹੈ ਨਾ ਉਹ ਬਹੁਤ ਗਲਤ ਹੈ, ਜਿਹਨੂੰ ਕੋਈ ਵੀ ਐਕਸੈਪਟ ਨਹੀਂ ਕਰੇਗਾ, ਮੈਂ ਤਾਂ ਬਿਲਕੁਲ ਨਹੀਂ ਕਰਦਾ।
ਜੀ।
ਲੇਕਿਨ ਲੇਕਿਨ ਮੈਂ ਇੱਥੇ ਇੱਕ ਗੱਲ ਰੋਕ ਰਿਹਾ, ਤੁਹਾਨੂੰ ਕਹਿ ਦਾਂ ਕਿ ਉਸ ਨੂੰ ਲੋਕੀ ਫਿਰ ਵੀ ਦੇਖਦੇ ਨੇ, ਲੱਖਾਂ ਦੇ ਹਿਸਾਬ ਨਾਲ ਦੇਖਦੇ ਨੇ।
ਚਲੋ ਕੋ ਹਾਂਜੀ।
ਇੱਥੇ ਦੇਖਣ ਵਾਲਿਆਂ ਦੀ ਕਮੀ ਹੈ ਨਾ, ਦੇਖਣ ਵਾਲਿਆਂ ਨੂੰ ਚਾਹੀਦਾ ਕਿ ਉਹਨੂੰ ਕਮੈਂਟ 'ਚ ਕਹਿਣ ਵੀਰੇ ਤੁਸੀਂ ਜਿਹੜਾ ਰੋਸਟ ਕਰ ਰਹੇ ਹੋ ਕਰੋ, ਲੇਕਿਨ ਆਪਣੀ ਸ਼ਬਦਾਵਲੀ ਉਹ ਠੀਕ ਰੱਖ ਕੇ ਚਲੋ। ਇੰਨੀ ਗੰਦੀ ਬੋਲੀ ਬੋਲਦੇ ਹੋ ਵੀਰੇ, ਬਹੁਤ ਗਲਤ ਹੈ।
ਹਾਂਜੀ।
ਜਿਹੜੇ ਇਟਲੀ ਵਾਲੇ ਵੀਰ ਨੇ ਉਹਨਾਂ ਨੂੰ ਬੇਨਤੀ ਕਰ ਰਹੇ ਵੀਰੇ ਆਪਣੀ ਸ਼ਬਦਾਵਲੀ ਸੁਧਾਰੋ, ਗਾਲੀਆਂ ਨੇ ਨਾ ਤੁਹਾਡੀਆਂ ਉਹ ਬਹੁਤ ਗਲਤ ਨੇ, ਉਹ ਨਹੀਂ ਹੋਣੀ ਚਾਹੀਦੀਆਂ। ਖੈਰ ਵੱਧਦੇ ਹਾਂ honey Sethi ਵੀਰ ਵੱਲ। honey Sethi ਵੀਰ, ਅਗਰ ਉਹ ਵੀਰ ਗਲਤੀਆਂ ਕਰ ਰਿਹਾ ਤੇ ਤੁਸੀਂ ਵੀ ਗਲਤੀ ਕਰ ਰਹੇ ਹੋ, ਤੇ ਤੁਹਾਡੇ 'ਚ ਤੇ ਉਸ 'ਚ ਫਰਕ ਹੀ ਰਹਿ ਗਿਆ।
ਉਹਨਾਂ ਨੇ ਤਾਂ ਚਲੋ ਦਮਾਲਾ ਨਹੀਂ ਸਜਾਇਆ ਹੋਇਆ, ਪੱਗ ਨਹੀਂ ਬੰਨੀ ਹੋਈ, ਤੁਸੀਂ ਤਾਂ ਸ਼ਰਮ ਕਰੋ ਨਾ।
ਵੀਰੇ ਤੁਸੀਂ ਸਿੱਖ ਹੋ, ਤੁਸੀਂ ਸਮਾਜ ਸੇਵੀ ਹੋ, ਤੁਸੀਂ ਸਾਡੇ ਦੁਮਾਲਾ ਬੰਨਿਆ ਹੋਇਆ ਤਾਂ ਤੁਸੀਂ ਗਾਲਾਂ ਕੱਢ ਰਹੇ ਹੋ।
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਮੈਂ ਸਮਾਜ ਦੀ ਸੇਵਾ ਕਰਦਾ। ਪਹਿਲੀ ਗੱਲ ਆ, ਜੇ ਤੁਸੀਂ ਸਮਾਜ ਸੇਵੀ ਹੈਗੇ ਹੋ, ਸਮਾਜ ਸੇਵੀ ਨੂੰ ਇਹ ਪਤਾ ਹੁੰਦਾ ਜੇ ਕਿਤੇ ਕੋਈ ਵੀ ਮਤਲਬ ਕਿ ਕ੍ਰਾਈਮ ਹੋ ਰਿਹਾ ਜਾਂ ਕੁਝ ਗਲਤ ਹੋ ਰਿਹਾ, ਕੁਝ ਵੀ ਹੋ ਰਿਹਾ, ਉਹਦਾ ਫਸਟ ਸਟੈਪ ਬਣਦਾ ਆਫੀਸ਼ੀਅਲੀ, ਜੋ ਕਿ ਇਸ ਟਾਈਮ ਤੁਹਾਡੇ ਘਰੇ ਵੀ ਹੋ ਰਿਹਾ ਹੈਗਾ, ਤੁਸੀਂ ਹੁਣ ਤੱਕ ਕੁਝ ਨਹੀਂ ਕੀਤਾ ਹੈਗਾ।
ਆਫੀਸ਼ੀਅਲ ਤੌਰ ਤੇ ਕੰਪਲੇਂਟ ਕਰਨਾ। ਇੱਕ ਗੱਲ ਮੈਂ ਕਹਿਣਾ ਚਾਹੁੰਦਾ ਜੀ, ਕੁਝ ਲੋਕੀ ਕਹਿਣਗੇ ਲੈ ਸਾਡੀ ਧੀਆਂ ਭੈਣਾਂ ਨੂੰ ਕੋਈ ਗਾਲਾਂ ਕੱਢੇ, ਪੁੱਠਾ ਬੋਲੇ ਤਾਂ ਅਸੀਂ ਚੁੱਪ ਰਹਿ ਜਾਈਏ। ਚੁੱਪ ਰਹਿਣ ਨੂੰ ਕਹਿ ਕੌਣ ਰਿਹਾ ਹੈ? ਤੁਹਾਨੂੰ ਇਹ ਕਹਿ ਰਹੇ ਆ ਕਿ ਤੁਸੀਂ ਬੋਲੋ, ਪਰ ਸੱਭਿਅਕ ਤਰੀਕੇ ਨਾਲ ਬੋਲੋ, ਆਪਣੀ ਜ਼ੁਬਾਨ ਤਾਂ ਨਾ ਗੰਦੀ ਕਰੋ ਨਾ। ਤੇ ਦੂਸਰੀ ਗੱਲ, ਤੁਸੀਂ ਆਫੀਸ਼ੀਅਲ ਤੌਰ ਤੇ ਕੰਪਲੇਂਟ ਕਰੋ।
ਬਿਲਕੁਲ। ਹੂੰ
ਯਾਦ ਰੱਖਿਓ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗਾ, honey Sethi ਵੀਰ ਤੇ ਹੋਰ ਵੀ ਵੀਰ ਜਿਹੜੇ ਰੋਸਟ ਕਰਦੇ ਨੇ ਜਾਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹਾਂਗਾ, ਖਾਸ ਕਰ ਉਹ ਜਿਹੜੇ ਸਰ ਤੇ ਦੁਮਾਲਾ ਸਜਾਉਂਦੇ ਨੇ, ਪੱਗ ਬੰਨ੍ਹਦੇ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ ਪਰ ਹੈ ਨਹੀਂ, ਕਿਉਂਕਿ ਜਿਹੜਾ ਗਾਲਾਂ ਕੱਢਦਾ ਮੈਂ ਉਹਨੂੰ ਸਿੱਖ ਨਹੀਂ ਮੰਨਦਾ।
ਜੀ, ਬਿਲਕੁਲ ਵੀ ਨਹੀਂ ਜੀ।
ਖੈਰ, ਤੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਯਾਦ ਰੱਖਿਓ, ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦਾ ਖੁਰਾ ਖੋਜ ਮਿਟਾਤਾ ਸੀਗਾ। ਜਿਹੜਾ ਸੂਬਾ ਸਰਹੰਦ ਸੀ ਉਹਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਪਰ ਕੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਹਿਬ ਸੂਬਾ ਸਰਹੰਦ ਦੇ ਬੱਚਿਆਂ ਨੂੰ ਮਾਰਿਆ? ਨਹੀਂ ਮਾਰਿਆ। ਇਹ ਸਿੱਖਾਂ ਦਾ ਕਿਰਦਾਰ ਹੈ, ਇਹ ਹੈ ਸਿੱਖਾਂ ਦਾ ਕਿਰਦਾਰ। ਤੇ ਤੁਸੀਂ ਆ ਸਿੱਖਾਂ ਦਾ ਕਿਰਦਾਰ ਕਿੱਦਾਂ ਦਾ ਦਿਖਾ ਰਹੇ ਹੋ ਕਿ ਜੇ ਕੋਈ ਤੁਹਾਨੂੰ ਗਾਲ ਕੱਢਦਾ ਤੁਸੀਂ ਉਹਨੂੰ ਗਾਲ ਕੱਢਣ ਲੱਗ ਜਾਂਦੇ ਹੋ। ਫਰਕ ਹੈ ਵੀਰੋ, ਬਹੁਤ ਜ਼ਿਆਦਾ ਫਰਕ ਹੈ। ਤੁਹਾਨੂੰ ਇਤਿਹਾਸ ਤੋਂ ਸਿੱਖਣ ਦੀ ਲੋੜ ਹੈ। ਇਤਿਹਾਸ ਪੜ੍ਹੋ, ਇਤਿਹਾਸ ਪੜ੍ਹੋ, ਤੁਹਾਨੂੰ ਪਤਾ ਲੱਗੇਗਾ ਸਾਡਾ ਇਤਿਹਾਸ ਕੀ ਹੈ। ਅਸੀਂ ਤਾਂ ਗਾਲਾਂ ਕੱਢਣ ਵਾਲਾ ਹੈ ਹੀ ਨਹੀਂ, ਤਾਂ ਤੁਸੀਂ ਸਾਨੂੰ ਗਾਲਾਂ ਕੱਢਣ ਵਾਲਾ ਬਣਾ ਕੇ ਰੱਖਤਾ। ਸ਼ਰਮ ਦੀ ਗੱਲ ਹੈ honey Sethi ਵੀਰੇ ਤੁਹਾਡੇ ਲਈ ਬਹੁਤ ਜ਼ਿਆਦਾ। ਤੁਸੀਂ ਸਿਰ ਤੇ ਦਮਾਲਾ ਬੰਨ੍ਹ ਰਹੇ ਹੋ ਤੇ ਗਾਲਾਂ ਕੱਢ ਰਹੇ ਹੋ, ਸ਼ੇਮ ਔਨ you.
ਜਿਹੜੀ ਵੀਡੀਓ ਮੈਂ ਅੱਜ ਦੇਖੀ honey Sethi ਦੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਮਸਾਲਾ ਦਊਂਗਾ। It means ਜਿਹੜਾ ਉਹਨਾਂ ਦਾ ਫੈਮਿਲੀ ਮੈਟਰ ਚੱਲ ਰਿਹਾ ਇਸ ਟਾਈਮ, ਉਹਨਾਂ ਦੀ ਵਾਈਫ ਨੇ ਜਿਹੜੀ ਵੀਡੀਓ ਪਾਈ ਹੈਗੀ ਤੇ prinkle ਤੇ ਇਲਜ਼ਾਮ ਲਗਾਏ ਨੇ, ਸੱਚੇ ਨੇ ਝੂਠੇ ਨੇ ਸਾਨੂੰ ਨਹੀਂ ਪਤਾ ਹੈਗਾ, ਬਟ ਉਹਨਾਂ ਦੀ ਬੋਲਬਾਣੀ ਇਹ ਸੀ ਕਿ ਮੈਂ ਤੁਹਾਨੂੰ ਮਸਾਲਾ ਦਊਂਗਾ। It means ਉਹ ਆਪਣੇ ਫੈਮਿਲੀ ਮੈਟਰਸ ਨੂੰ ਮਸਾਲਾ ਸਮਝ ਰਹੇ ਨੇ ਜੋ ਕਿ ਉਹ ਰੋਜ਼ ਵੰਡ ਰਹੇ ਨੇ।
Honey Sethi ਵੀਰੇ, ਕੀ ਕਰ ਕਰ ਕੀ ਰਹੇ ਹੋ ਵੀਰੇ ਤੁਸੀਂ? ਹੈਂ, ਇਹ ਮਸਾਲਾ ਕੋਈ ਆ? ਇਹ ਮਸਾਲਾ? ਅਸੀਂ ਨਾ ਧਾਰਮਿਕ ਵੀਡੀਓ ਬਣਾਉਂਦੇ ਆ, ਇਤਿਹਾਸ ਨਾਲ ਜੁੜੀ ਹੋਈ ਵੀਡੀਓ ਬਣਾਉਂਦੇ ਆ, ਸਾਨੂੰ ਉਹੀ ਵਧੀਆ ਲੱਗਦਾ ਕਿ ਅਸੀਂ ਇਤਿਹਾਸ ਨਾਲ ਆਪ ਵੀ ਜੁੜੀਏ।
ਹਾਂਜੀ,
ਮੈਂ ਇਤਿਹਾਸ ਤੋਂ ਬਹੁਤ ਦੂਰ ਹਾਂ, ਬਹੁਤ ਦੂਰ।
ਬਿਲਕੁਲ।
ਮੈਨੂੰ ਇਹ ਲੱਗਦਾ ਚਲੋ ਥੋੜ੍ਹਾ ਬਹੁਤ ਸਿੱਖ ਰਿਹਾ, ਜਿੰਨਾ ਸਿੱਖਦਾ ਸਾਰੇ ਵੀਰਾਂ ਭੈਣਾਂ ਨਾਲ ਸਾਂਝਾ ਕਰ ਦਿੰਦਾ, ਮੈਨੂੰ ਉਹ ਵਧੀਆ ਲੱਗਦੀ ਨੇ।
ਹਾਂਜੀ,
ਪਰ ਜਦ ਮੈਂ ਤੁਹਾਡੀ ਵਾਈਫ ਦੀ ਵੀਡੀਓ ਦੇਖੀ ਨਾ, ਮੇਰੇ ਮਨ ਨੂੰ ਹੋਇਆ ਕਿ ਯਾਰ ਇਹ ਭੈਣ ਨਾਲ ਗਲਤ ਹੋਇਆ, ਆਪਾਂ ਨੂੰ ਬੋਲਣਾ ਚਾਹੀਦਾ।
ਹੂੰ ਬਿਲਕੁਲ।
ਫਿਰ ਤੁਹਾਡੀ ਵੀਡੀਓ ਆਈ, ਮੈਨੂੰ ਲੱਗਿਆ ਵੀਰ ਨਾਲ ਗਲਤ ਹੋਇਆ। ਹੁਣ prinkle ਵੀਰ ਦੀ ਵੀਡੀਓ ਆ ਰਹੀ ਹੈ, ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿਹਦੇ ਨਾਲ ਗਲਤ ਹੋ ਰਿਹਾ। ਉਹ ਜਿਹਦੇ ਨਾਲ ਗਲਤ ਹੋ ਰਿਹਾ ਉਹ ਬੰਦਾ ਕੋਈ ਆਫੀਸ਼ੀਅਲ ਐਕਸ਼ਨ ਲੈ ਕਿਉਂ ਨਹੀਂ ਰਿਹਾ? ਪੁਆਇੰਟ ਤਾਂ ਇਹ ਹੈ, ਇੱਕ ਦੂਜੇ ਨੇ ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਲੱਗੇ ਨੇ।
ਤੁਸੀਂ ਆਨਲਾਈਨ ਆਨਲਾਈਨ ਖੇਡ ਰਹੇ ਹੋਗੇ, ਜਿਵੇਂ ਹੁੰਦਾ ਨੀ ਇੱਕ ਬੱਚੇ ਨੂੰ ਖਿਡੌਣਾ ਦੇਤਾ, ਲੈ ਤੂੰ ਅੱਜ ਇਹਦੇ ਨਾਲ ਖੇਡ ਲਾ, ਕੱਲ੍ਹ ਨੂੰ ਦੂਜਾ ਦੇਤਾ, ਲੈ ਤੂੰ ਅੱਜ ਇਹਦੇ ਨਾਲ ਖੇਡ ਲਾ, ਉਹ ਖਿਡੌਣਾ ਤੁਸੀਂ ਆਪਸ ਵਿੱਚ ਐ ਵੰਡ ਰਹੇ ਹੋ, ਐ ਵੰਡ ਰਹੇ ਹੋ ਵੀ ਜਿਹਦਾ ਕੋਈ ਡੀਐਨਏ ਹੀ ਨਹੀਂ ਹੋ ਰਿਹਾ ਹੈਗਾ।
ਉਹੀ ਜਿਹੜੀ ਗੱਲ ਲੋਕੀ ਕਰ ਰਹੇ ਨੇ। ਅਖੀਰ ਦੇ ਵਿੱਚ ਮੈਂ ਬੇਨਤੀ ਕਰਨਾ ਚਾਹਾਂਗਾ ਮੇਰੇ ਵੀਰ honey Sethi ਨੂੰ, ਮੇਰੇ ਵੀਰ prinkle Ludhiana ਵੀਰ ਨੂੰ, ਮੈਂ ਸਾਰਿਆਂ ਨੂੰ ਹੀ ਬੇਨਤੀ ਕਰਨਾ ਜੇ ਇਸ ਮੈਟਰ ਦੇ ਵਿੱਚ ਇਨਵੋਲਵ ਹੈਗੇ ਨੇ ਕਿ ਭਾਈ ਇਸ ਮੈਟਰ ਨੂੰ ਜਲਦ ਤੋਂ ਜਲਦ ਖਤਮ ਕਰੋ, ਔਰ ਅਗਰ ਕੋਈ ਵਿਚਾਰ ਰੱਖਣੀ ਹੈ ਤਾਂ ਸੱਭਿਅਕ ਤਰੀਕੇ ਨਾਲ ਰੱਖੋ।
ਹੂੰ
ਇਹ ਗਾਲੀ ਗਲੋਚ ਕਰਕੇ ਨਾ ਤੁਸੀਂ ਪੂਰੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਜ਼ਿੰਮੇਵਾਰ ਮੰਨਦਾ ਜੋ ਸੋਸ਼ਲ ਮੀਡੀਆ ਤੇ ਗਾਲਾਂ ਗਾਲਾਂ ਕੱਢਦੇ ਹਨ।
ਬਿਲਕੁਲ, ਕਿਉਂਕਿ ਡੇਲੀ ਤੁਹਾਡੀ ਇਦਾਂ ਦੀ ਵੀਡੀਓ ਆਉਂਦੀ ਆ ਕਿ ਜੇ ਅਸੀਂ ਖੁਦ ਸੁਣਦੇ ਆ ਨਾ, ਸਾਨੂੰ ਖੁਦ ਨੂੰ ਸ਼ੇਮ ਫੀਲ ਹੁੰਦਾ ਕਿ ਤੁਸੀਂ ਦਮਾਲਾ ਬੰਨ੍ਹ ਕੇ ਕਿੱਦਾਂ ਦੀ ਲੈਂਗੁਏਜ ਯੂਜ਼ ਕਰ ਰਹੇ ਹੋ।
ਸੋ ਪਿਆਰਿਓ, ਬੇਨਤੀ ਹੈ ਤੁਹਾਨੂੰ, ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਹੋ ਜਿਹੀ ਸ਼ਬਦਾਵਲੀਆਂ ਵਰਤਣੀਆਂ ਬੰਦ ਕਰੋ। ਸੱਭਿਅਕ ਤਰੀਕੇ ਨਾਲ ਵੀਡੀਓ ਬਣਾਓ, ਆਪਣੇ ਸੱਭਿਅਕ ਤਰੀਕੇ ਨਾਲ ਵਿਚਾਰ ਦਿਓ ਕਿ ਬਈ ਸਾਡੇ ਨਾਲ ਆਹ ਹੋਇਆ ਤੇ ਅਸੀਂ ਆਹ ਵਿਚਾਰ ਦੇ ਰਹੇ ਹਾਂ।
ਬਿਲਕੁਲ।
ਤੇ ਦੂਸਰੀ ਗੱਲ, ਕਾਨੂੰਨੀ ਕਾਰਵਾਈ ਕਰੋ।
ਹਾਂਜੀ।
ਜੇ ਤੁਹਾਨੂੰ ਕੋਈ ਗਾਲਾਂ ਕੱਢ ਰਿਹਾ ਨਾ, ਤਾਂ ਤੁਸੀਂ ਉਹਨੂੰ ਉਲਟਾ ਗਾਲਾਂ ਨਾ ਕੱਢੋ। ਤੁਸੀਂ ਆਈਪੀਸੀ ਦੀ ਸੈਕਸ਼ਨ ਦੋ ਨੌਂ ਚਾਰ ਦੇ ਤਹਿਤ ਉਹਦੇ ਖਿਲਾਫ ਕੰਪਲੇਂਟ ਲਿਖਾਓ।
ਬਿਲਕੁਲ ਜੀ।
ਤੁਹਾਨੂੰ ਸੋਸ਼ਲ ਮੀਡੀਆ ਤੇ ਗਾਲਾਂ ਕੱਢ ਰਿਹਾ ਹੈ, IT act ਦੇ ਤਹਿਤ ਉਹਦੇ ਤੇ ਕੰਪਲੇਂਟ ਲਿਖਾਓ, ਅਗਲਾ ਜੇਲ੍ਹ ਜਾਊਗਾ, ਅਗਲਾ ਜੇਲ੍ਹ ਜਾਊਗਾ।
ਬਿਲਕੁਲ। ਜੀ।
ਤੁਸੀਂ ਕਾਨੂੰਨੀ ਕਾਰਵਾਈ ਕਰ ਕਿਉਂ ਨਹੀਂ ਰਹੇ? ਮੈਨੂੰ ਤਾਂ ਇਸ ਗੱਲ ਦੀ ਹੈਰਾਨੀ ਹੈ। ਦੂਸਰੀ ਗੱਲ ਮੈਂ ਕਹਿਣਾ ਚਾਹਾਂਗਾ, ਜਿਹੜਾ ਆਪਣਾ ਦੂਜਾ ਵੀਰ ਹੈ, ਮੈਂ ਨਾਮ ਹੀ ਭੁੱਲ ਜਾਂਦਾ ਬਾਰ-ਬਾਰ ਵੀਰ ਦਾ, Prinkle Ludhiana ਵੀਰ ਹੈ।
Prinkle.
ਤੇ prinkle Ludhiana ਵੀਰ ਨੂੰ ਬੇਨਤੀ ਹੈ, ਵੀਰੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਫਸਾਇਆ ਜਾ ਰਿਹਾ ਹੈ, ਤੁਹਾਨੂੰ ਬਦਨਾਮ ਕੀਤਾ ਜਾ ਰਿਹਾ ਹੈ, ਤਾਂ ਤੁਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਲਿਖਾਓ।
ਹਾਂਜੀ। ਬਿਲਕੁਲ।
ਤੁਸੀਂ ਉਹਨਾਂ ਤੁਸੀਂ ਵੀਡੀਓ ਵੀਡੀਓ ਨਾ ਪਾਓ। ਵੀਡੀਓ ਵੀਡੀਓ ਕਿਉਂ ਖੇਲ ਰਹੇ ਹੋ ਵੀਰੇ ਤੁਸੀਂ? ਜਾਂ ਤੁਸੀਂ ਸਾਰੇ ਫੇਮ ਲੈਣ ਨੂੰ ਫਿਰਦੇ ਹੋ ਕਿ ਫੇਮ ਲੈ ਲਈਏ ਅਸੀਂ, ਫੇਮ ਲੈ ਲਈਏ, ਫੇਮ ਲੈ ਲਈਏ,
ਜਾਂ ਫਿਰ ਜਸਟ ਵਿਊਜ਼ ਲਈ ਇਹ ਸਾਰਾ ਪ੍ਰੋਸੈਸ ਆ ਜਿਹੜਾ ਚੱਲ ਰਿਹਾ, ਫਿਰ ਅਸੀਂ ਇਹ ਸੱਚ ਮੰਨੀਏ ਵੀ ਜਿਹੜਾ ਲੋਕ ਕਮੈਂਟ ਕਰ ਰਹੇ ਨੇਗੇ, ਫਿਰ ਅਸੀਂ ਉਹ ਸੱਚ ਮੰਨ ਲਈਏ।
ਕਿ ਬਿਗ ਬੌਸ 'ਚ ਜਾਣਾ ਚਾਹੁੰਦੇ ਨੇ। ਵੀਰੇ ਦੇਖੋ, ਮੈਂ ਇਹ ਕਹਾਂਗਾ, ਬਿਗ ਬੌਸ 'ਚ ਜਾਓ, ਜਿੱਥੇ ਮਰਜ਼ੀ ਜਾਓ, ਤੁਹਾਡੇ ਕੋਲ ਰਾਈਟ ਹੈ।
ਹੂੰ।
ਚੰਗੇ ਕੰਮ ਕਰਕੇ ਜਾਓ ਯਾਰ। ਇੱਕ ਦੂਜੇ ਨੂੰ ਗਾਲਾਂ ਕੱਢ ਕੇ, ਮਾੜਾ ਬੋਲ ਕੇ, ਪਤਾ ਕੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਤੇ ਤੁਸੀਂ ਲੋਕ ਨਾ, ਤੁਸੀਂ ਸਾਰੇ ਲੋਕ ਗਾਲਾਂ ਕੱਢ ਕੱਢ ਕੇ ਪੂਰੇ ਪੰਜਾਬ ਨੂੰ ਬਦਨਾਮ ਕਰ ਰਹੇ ਹੋ। ਮਾਫੀ ਚਾਹਾਂਗਾ, ਹੱਥ ਜੋੜ ਕੇ ਬੇਨਤੀ ਹੈ ਭਾਈ, ਪੰਜਾਬ ਨੂੰ ਬਦਨਾਮ ਨਾ ਕਰੋ, ਦੁਮਾਲੇ ਨੂੰ ਬਦਨਾਮ ਨਾ ਕਰੋ, ਪੱਗ ਨੂੰ ਬਦਨਾਮ ਨਾ ਕਰੋ।
ਜੀ।
ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਸਾਰਿਆਂ ਤੋਂ ਅੱਗੇ, ਸੁਧਰ ਜਾਓ। ਠੀਕ ਹੈ ਜੀ, ਮੈਂ ਬੇਨਤੀ ਕਰ ਸਕਦਾ ਵੀਰੋ, ਬਾਕੀ ਮਰਜ਼ੀ ਤੁਹਾਡੀ ਹੈ। ਤੇ ਮੈਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਨੱਥ ਪਾਇਆ ਕਰੋ। ਅਗਰ ਸੋਸ਼ਲ ਮੀਡੀਆ ਤੇ ਤੁਹਾਨੂੰ ਪੱਗ ਬੰਨ੍ਹ ਕੇ, ਦੁਮਾਲਾ ਬੰਨ੍ਹ ਕੇ ਕੋਈ ਬੰਦਾ ਗਾਲਾਂ ਕੱਢਦਾ ਨਜ਼ਰ ਆਉਂਦਾ ਨਾ, ਉਹਨੂੰ ਜਾ ਕੇ ਪੁੱਛੋ ਕਿ ਵੀ ਤੂੰ ਪੱਗ ਨੂੰ ਬਦਨਾਮ ਕਿਵੇਂ ਕੀਤਾ।
ਬਿਲਕੁਲ ਜੀ।
ਇਹ ਸਿੱਖ ਜਥੇਬੰਦੀਆਂ ਦਾ ਫਰਜ਼ ਬਣਦਾ ਹੈ, ਐਸਜੀਪੀਸੀ ਦਾ ਫਰਜ਼ ਬਣਦਾ ਹੈ। ਕਿਉਂ ਨਹੀਂ ਕੋਈ ਜਥੇਬੰਦੀ ਬੋਲਦੀ, ਕਿਉਂ ਨਹੀਂ ਕੋਈ ਪ੍ਰਚਾਰਕ ਬੋਲਦਾ ਕਿ ਇਹ ਗਾਲਾਂ ਕੱਢ ਰਹੇ ਨੇ ਪੱਗ ਬੰਨ੍ਹ ਕੇ?
ਹੂੰ। ਉਹਨਾਂ ਨੂੰ ਲਾਈਵ ਸਾਰੇ ਦੇਖਦੇ ਨੇ, ਉਹਨਾਂ ਦੀ ਵੀਡੀਓ ਸਾਰੇ ਸੁਣਦੇ ਨੇ, ਫਿਰ ਵੀ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ ਹੈਗਾ। ਕਿਉਂ ਬਾਈ, ਕਿਉਂ?
ਸੋ ਸਾਡੀ ਬੇਨਤੀ ਹੈ ਜੀ, ਆਹ ਸਾਰਾ ਕੁਝ ਕਰਨਾ ਬੰਦ ਕਰੋ। ਜੋ ਵੀ ਕੁਝ ਹੈ ਸ਼ਾਂਤਮਈ ਤਰੀਕੇ ਨਾਲ, ਪਿਆਰ ਮੁਹੱਬਤ ਨਾਲ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਹਨੂੰ ਨਿਬੇੜਿਆ ਜਾਵੇ। ਮੇਰੀ ਇੰਨੀ ਕੁ ਬੇਨਤੀ ਹੈ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਮੇਰੇ ਤੋਂ ਕੋਈ ਗੱਲ ਬੋਲਣ ਲੱਗਿਆ, ਪੇਸ਼ਕਾਰੀ ਕਰਨ ਲੱਗਿਆ ਗਲਤ ਕਹੀ ਗਈ ਹੋਵੇ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ। ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਓ, ਸੁਧਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।